ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਔਰਤ ਨੂੰ ਛੇੜਨਾ ਵਿਅਕਤੀ ਨੂੰ ਪਿਆ ਮਹਿੰਗਾ ਤੇ ਗਵਾਉਣੀ ਪਈ ਆਪਣੀ ਜਾਨ। ਪਰਿਵਾਰਕ ਮੈਂਬਰਾਂ ਨੇ ਕੁੱਟ-ਕੁੱਟ ਕੇ ਉਤਾਰਤਾ ਮੌਤ ਦੇ ਘਾਟ। ਭਾਰਤ ਨੂੰ ਮਿਲੀ ਯੂਐਨਐਸਸੀ ਦੀ ਸਥਾਈ ਮੈਂਬਰਸ਼ਿਪ, ਭੂਟਾਨ ਨੇ ਖੁੱਲ੍ਹ ਕੇ ਕੀਤਾ ਸਮਰਥਨ। ਤਬਾਹੀ ਮਚਾਉਂਦਾ ਵਾਪਸ ਆ ਰਿਹਾ ਹੈ ਮੌਨਸੂਨ, ਮੌਸਮ ਵਿਭਾਗ ਵੱਲੋਂ ਕਈ ਜ਼ਿਲ੍ਹਿਆਂ ਲਈ ਰੈੱਡ ਅਲਰਟ ਕੀਤਾ ਗਿਆ ਜਾਰੀ। ਪੰਜਾਬ ਪੁਲਿਸ ਦਾ ਗਾਇਕਾਂ ਨੂੰ ਦਿੱਤਾ ਵੱਡਾ ਝਟਕਾ, gippy grewal ਤੇ babbu mann ਨੂੰ ਛੱਡ ਕੇ ਸਾਰੇ ਗਾਇਕਾਂ ਦੀ ਸਿਕਿਉਰਿਟੀ ਲਈ ਵਾਪਸ। ਅਸਤੀਫੇ ਦੀਆਂ ਗੱਲਾਂ ਤੇ sunil jakhar ਦੀ ਚੁੱਪੀ ਨੇ ਸਿਆਸਤ 'ਚ ਮਚਾਈ ਹਲਚਲ, ਖੜ੍ਹੇ ਹੋ ਰਹੇ ਨੇ ਸਵਾਲ। ਮੰਤਰੀ ਦਾ ਅਹੁਦਾ ਜਾਂਦਿਆਂ ਹੀ ਪੰਜ ਸਾਬਕਾ ਮੰਤਰੀ ਨੂੰ ਰਿਹਾਇ ਸਰਕਾਰੀ ਰਿਹਾਇਸ਼ ਛੱਡਣ ਦੇ ਨੋਟਿਸ ਹੋਏ ਜਾਰੀ। ਮਾਨਸਾ ਦੀ ਧੀ ਨੇ ਕੈਨੇਡਾ 'ਚ ਕੀਤਾ ਪੰਜਾਬ ਦਾ ਨਾਂ ਰੌਸ਼ਨ, ਟੋਰਾਂਟੋ ਪੁਲਿਸ 'ਚ ਹੋਈ ਭਰਤੀ। ਕੈਨੇਡਾ ਵਿਖੇ ਲੱਗੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨਾਲ ਵਿਅਕਤੀਆਂ ਨੇ ਕੀਤੀ ਛੇੜਛਾੜ, ਫਲਸਤੀਨ ਦਾ ਲਗਾਇਆ ਝੰਡਾ। ਰੂਪਨਗਰ ਵਿਖੇ ਰਹਿੰਦੇ ਵਿਅਕਤੀਆਂ ਨੇ ਗਊਸ਼ਾਲਾ ਦੇ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ, ਇੱਕ ਗਊ ਦੀ ਹੋਈ ਮੌਤ। ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਨੇ ਜਾਰੀ ਕੀਤੇ ਕੁਝ ਸਖਤ ਹੁਕਮ। ਪਹਿਲਾਂ ਰੇਡ ਕਰਕੇ ਸਮਗਲਰਾਂ ਨੂੰ ਫੜਦੇ ਸੀ ਪਿਓ ਤੇ ਪੁੱਤ, ਮੁਨਾਫਾ ਦੇਖ ਕੇ ਆਪ ਹੀ ਬਣ ਗਏ ਤਸਕਰ। nirmala seetharaman ਖਿਲਾਫ ਕੋਰਟ ਹੋਇਆ ਸਖਤ, ਐਫ ਆਈ ਆਰ ਹੋਈ ਦਰਜ। ਭਾਜਪਾ ਦੇ ਸਟਾਰ ਪ੍ਰਚਾਰਕ ਬਣੇ ਚੰਦੂਮਾਜਰਾ, ਫੋਟੋ ਵਾਇਰਲ ਹੋਣ ਤੋਂ ਬਾਅਦ ਦਿੱਤੀ ਸਫਾਈ। ਸਟੱਡੀ ਵੀਜ਼ਾ ਤੇ ਕੈਨੇਡਾ ਗਏ ਵਿਦਿਆਰਥੀਆਂ ਨੂੰ ਲੱਗਿਆ ਵੱਡਾ ਝਟਕਾ, ਹੁਣ ਕੈਨੇਡਾ 'ਚ ਰਹਿਣਾ ਪਵੇਗਾ ਹੋਰ ਵੀ ਜ਼ਿਆਦਾ ਮਹਿੰਗਾ। ਜੀਐਸਟੀ ਦੇ ਦਾਇਰੇ 'ਚ ਆਉਣਗੇ ਪੈਟਰੋਲ ਤੇ ਡੀਜ਼ਲ, ਵੀਹ ਰੁਪਏ ਤੱਕ ਘਟ ਸਕਦੀਆਂ ਨੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ। ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਸਰਕਾਰ ਹੋਈ ਸਖਤ, ਰੈੱਡ ਐਂਟਰੀ ਕਰਕੇ ਮਾਮਲੇ ਕੀਤੇ ਦਰਜ। ਬੀਐਸਐਨਐਲ ਦੇਵੇਗਾ ਗ੍ਰਾਹਕਾਂ ਨੂੰ ਵੱਡਾ ਤੋਹਫਾ, ਫੋਰ ਜੀ ਦੀ ਸਪਲਾਈ ਦੇਣ ਵਾਸਤੇ ਕੰਪਨੀ ਕਰ ਰਹੀ ਹੈ ਕੁਝ ਵੱਡੀ ਪਲੈਨਿੰਗ। arvind kerjiwal ਜਲਦੀ ਛੱਡਣਗੇ ਸੀਐਮ ਨਿਵਾਸ। ਆੜ੍ਹਤੀਆਂ ਤੇ ਸੈਲਰ ਮਾਲਕਾਂ ਵੱਲੋਂ ਹੜਤਾਲ ਐਲਾਨਣ ਤੋਂ ਬਾਅਦ ਪ੍ਰਸ਼ਾਸਨ ਹੋਈ ਚਿੰਤਤ। ਸੜਕ ਤੇ ਤੁਰਦੀ ਗੱਡੀ ਨੂੰ ਲੱਗ ਗਈ ਭਿਆਨਕ ਅੱਗ, ਵਿਅਕਤੀਆਂ ਦੀ ਬਚ ਗਈ ਜਾਨ। ਮਾਨਸਾ ਦੀ ਧੀ ਨੇ ਕੈਨੇਡਾ 'ਚ ਕੀਤਾ ਪੰਜਾਬ ਦਾ ਨਾਂ ਰੌਸ਼ਨ, ਟੋਰਾਂਟੋ ਪੁਲਿਸ 'ਚ ਹੋਈ ਭਰਤੀ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।